ਰਾਤੀ ਡਿੱਗਾ ਮੈਂ ਜਾਗਦਾ, ਬੜੀ ਆਵਾਜ਼ ਆਈ ਤੇਰੇ ਡੇਰੇ ਤੋਂ।
ਸਾਨੂੰ ਨਹੀਂ ਪਤਾ ਫਿਰ। ਅਸੀਂ ਤਾਂ ਦਿਨੇ ਵੇਖਿਆ ਤੇ।
ਮਜਾਲ ਹੈ ਕੁੜੀ ਉੱਤੇ ਬੜੇ ਜ਼ੋਰ ਨਾਲ।
ਲੰਬੜਦਾਰ ਸਾਹਿਬ, ਜਦੋਂ ਚੱਲੇ ਨਾ ਉੱਤੇ ਡਿੱਗੇ, ਜਦੋਂ ਮੁੱਕੇ ਹੋ ਗਏ, ਇੱਥੇ ਹੀ ਡਿੱਗੇ ਸਾਡੇ ਤੇ।
ਨਾ ਆਵੇ ਉਹਨੇ ਨਹੀਂ, ਉਹਨੇ ਆਵੇ ਸਾੜ ਦਿੱਤੇ ਆ। ਇਹ ਗਰਮ ਡਿੱਗਾ ਵਾ, ਗਰਮ। ਗਰਮ ਡਿੱਗਾ ਵਾ। ਆਹੋ।
ਹਾਂਜੀ, ਕੀ ਨਾਂ ਹੈ ਤੁਹਾਡਾ?
ਸਤਨਾਮ ਸਿੰਘ।
ਸਤਨਾਮ ਸਿੰਘ, ਤੁਹਾਡਾ ਡੇਰਾ, ਰਾਤੀ ਤੁਹਾਡੇ ਨਜ਼ਦੀਕ ਹੀ ਜ਼ਮੀਨ, ਤੁਹਾਡੀ ਜ਼ਮੀਨ ਵਿੱਚ ਕੋਈ ਮਲਬਾ ਟਾਈਪ ਚੀਜ਼ ਡਿੱਗੀ ਆ, ਕੀ ਹੋਇਆ?
ਜੀ, ਕੀ ਹੋਇਆ ਰਾਤ ਵੇਲੇ?
ਉਹ ਮਤਲਬ ਵੀ ਚਾਨਣ ਹੋਇਆ ਸੀਗਾ, ਖੜਾਕ ਆਇਆ।
ਅੱਛਾ ਜੀ।
ਹਾਂਜੀ।
ਕਿੰਨਾ ਕੁ ਖੜਾਕ ਆਇਆ?
ਖੜਾਕ ਹੋਇਆ।
ਹਾਂਜੀ।
ਮਤਲਬ ਕਿ ਖੜਾਕ ਆਇਆ ਤੇ ਚਾਨਣ ਹੋਇਆ ਹੈ।
ਕਿੰਨੇ ਕੁ ਵਜੇ?
ਮਤਲਬ 1-1:30 ਵਜੇ ਦਾ ਟਾਈਮ।
ਕਿੰਨਾ ਕੁ ਖੜਕਾ ਆਇਆ?
ਵਾਹਵਾ ਹੋਇਆ।
ਚਾਨਣ ਕਿੰਨਾ ਕੁ ਹੋਇਆ?
ਚਾਨਣ ਵਾਹਵਾ ਹੋਇਆ।
ਤੇ ਫਿਰ ਤੁਸੀਂ ਉਦੋਂ ਹੀ ਵੇਖਿਆ ਕੋਈ ਚੀਜ਼ ਡਿੱਗੀ?
ਨਹੀਂ, ਉਦੋਂ ਨਹੀਂ ਅਸੀਂ ਲਾਗੇ ਗਏ, ਅਸੀਂ ਸਵੇਰੇ ਗਏ ਲਾਗੇ।
ਕੀ ਵੇਖਿਆ ਜਦੋਂ ਸਵੇਰੇ ਲਾਗੇ ਗਏ?
ਸਵੇਰੇ ਵੇਖਿਆ, ਉਹ ਮਤਲਬ ਕਿ ਪਿਆ ਸੀਗਾ, ਮਤਲਬ ਕਿ ਖੋਲ।
ਖੋਲ ਕਿਸ ਚੀਜ਼ ਦਾ ਖੋਲ, ਕਿੱਦਾਂ ਦਾ ਖੋਲ?
ਮਤਲਬ ਸਾਨੂੰ ਨਹੀਂ ਪਤਾ ਇਹਦੇ ਬਾਰੇ ਵੀ ਕਿਹੜੀ ਚੀਜ਼ ਦਾ ਖੋਲ ਆ ਸਾਨੂੰ ਮਤਲਬ।
ਇਹ ਇੱਕ ਮਿਜ਼ਾਈਲ ਟਾਈਪ ਲੱਗਣ ਡਈ ਆ।
ਹਾਂਜੀ, ਹਾਂਜੀ, ਮਿਜ਼ਾਈਲ ਦਾ ਹੋ ਸਕਦਾ।
ਹਨਾ? ਤੇ ਕੋਈ ਉਹ ਲੱਗਾ ਵੀ ਜਹਾਜ਼ ਜਹੂਜ਼ ਆਇਆ ਕਿ ਸਿੱਧਾ ਇਹੋ ਹੀ ਲੱਗਾ ਵੀ
ਇਹ ਡਿੱਗਾ?
ਨਹੀਂ, ਜਹਾਜ਼ ਤਾਂ ਨਹੀਂ।
ਤੇ ਇਹ ਤੁਸੀਂ ਸਵੇਰੇ ਤੁਸਾਂ ਦੇਖਿਆ ਕਿ ਜਾਂ ਤੁਹਾਡੇ ਕਿਸੇ
ਨਹੀਂ, ਮੈਂ ਵੇਖਿਆ ਆਪਣਾ। ਹਾਂਜੀ, ਉਧਰ ਡੰਗਰਾਂ ਲੋਕ ਵੇਖਿਆ ਤੇ ਉੱਥੇ ਪਿਆ ਸੀ ਤੇ ਉਹ ਵੇਖਿਆ ਫਿਰ।
ਤੁਸੀਂ ਤੇ ਉਹਦੇ ਨਾਲ ਖੇਡਣ ਡਏ ਜੇ?
ਨਹੀਂ, ਖੇਡਣ ਨਹੀਂ ਡਏ ਅਸੀਂ ਤਾਂ ਵੇਖ, ਮਤਲਬ ਕਿ ਉਹ ਰਿਸ਼ਤੇਦਾਰਾਂ ਨੂੰ ਪਾਉਣ ਡਏ ਸੀ ਨਾ ਫੋਟੋਆਂ, ਰਿਸ਼ਤੇਦਾਰਾਂ ਨੂੰ ਫੋਟੋਆਂ ਪਾਉਣ ਡਏ ਸੀ।
ਅੱਛਾ।
ਹਾਂਜੀ।
ਨਹੀਂ ਉਹ
ਤੇ ਫਿਰ ਕਿੱਦਾਂ ਪੁਲਿਸ ਨੂੰ ਕਿੱਦਾਂ ਸੂਚਿਤ ਕੀਤਾ?
ਫਿਰ ਸੂਚਿਤ ਕਰਤਾ ਨਾ, ਮਤਲਬ ਕਿ ਫੋਨ ਕਰਤਾ ਨਾ।
ਇਹ ਸਰਪੰਚ ਨੇ? ਸਰਪੰਚ ਨਾਲ ਹੋਈ?
ਹਾਂਜੀ।
ਤੇ ਹੁਣ ਆਏ ਪੁਲਿਸ ਵਾਲੇ, ਤੁਹਾਡੇ ਨਾਲ ਪੁਲਿਸ ਵਾਲਿਆਂ ਨਾਲ ਕਿਸ ਤਰ੍ਹਾਂ ਦਾ ਵਿਵਹਾਰ?
ਬਹੁਤ ਵਧੀਆ ਜੀ।
ਮਿਲਟਰੀ ਵਾਲੇ, ਆਰਮੀ ਵੀ ਆਈ ਹੈ?
ਹਾਂਜੀ।
ਕੀ ਪੁੱਛਗਿੱਛ ਕੀਤੀ ਉਹਨਾਂ ਨੇ?
ਉਹਨਾਂ ਨੇ ਇਹ ਮਤਲਬ ਕਿ ਆਰਮੀ ਵਾਲਿਆਂ ਨੇ ਕੀਤੀ ਆ, ਪੁਲਿਸ ਮੁਲਾਜ਼ਮ ਵਾਲਿਆਂ ਨੇ ਕੀਤੀ।
ਕੀ ਕਹਿੰਦੇ ਆ ਵੀ ਉਹ ਕੀ?
ਹਾਂਜੀ।
ਹਰਪ੍ਰੀਤ ਕੌਰ।
ਤੇ ਰਾਤੀ ਕੀ ਹੋਇਆ ਸੀਗਾ ਜਿਹੜਾ ਤੁਹਾਡੇ ਘਰ ਦੇ ਨਾਲ ਹੀ ਕੋਈ ਮਲਬਾ ਡਿੱਗਾ ਹੈ?
ਭਾਜੀ, 1-1:30 ਵਜੇ ਤੋਂ ਪਹਿਲੇ ਕਹਿੰਦੇ ਫਾਇਰਿੰਗ ਵਗੈਰਾ ਹੁੰਦੀ ਰਹੀ ਏ, ਤੇ ਫਿਰ ਉਸ ਤੋਂ ਬਾਅਦ ਕਹਿੰਦੇ ਨੇ ਚਾਨਣ ਜਿਹਾ ਹੋਇਆ ਵੇ ਤੇ ਇੱਥੇ ਕੋਈ ਚੀਜ਼ ਡਿੱਗੀ ਏ ਤੇ ਆਵਾਜ਼ ਜਿਹੀ ਵੀ ਆਈ ਏ ਬਹੁਤ ਜ਼ੋਰ ਦੀ।
ਉਦੋਂ ਤੁਸੀਂ ਜਾ ਤੁਹਾਨੂੰ ਲੱਗਾ ਪਤਾ ਉਦੋਂ?
ਹਾਂਜੀ, ਉਦੋਂ ਮਤਲਬ ਕਿ ਮਾੜਾ ਮੋਟਾ ਪਤਾ ਲੱਗਾ, ਅਸੀਂ ਨੀਂਦ 'ਚ ਹੀ ਸੀਗੇ। ਤੇ ਜਦੋਂ ਸਵੇਰੇ ਉੱਠ ਕੇ ਦਿਨ ਚੜ੍ਹਿਆ, ਉਦੋਂ ਦੇਖਿਆ ਇਹਨਾਂ ਨੇ ਤੇ ਉਦੋਂ ਕਹਿੰਦੇ ਵੀ ਇੱਥੇ ਮਤਲਬ ਕੋਈ ਬੰਬ ਜਿਹਾ ਡਿੱਗਿਆ। ਤੇ ਮੈਂ ਕਿਹਾ ਕਿ ਐਵੇਂ ਮਤਲਬ ਕਿ ਮਜ਼ਾਕ ਮਜ਼ੂਕ ਕਰਦੇ ਹੋਣੇ ਨੇ। ਫਿਰ ਮੈਂ ਗੁਆਂਢੀਆਂ ਦੇ ਘਰ ਗਈ ਤੇ ਉਹ ਮੈਨੂੰ ਕਹਿੰਦੇ, "ਆਂਟੀ, ਇੱਥੇ ਕੋਈ ਬੰਬ ਡਿੱਗਿਆ ਵੇ ਪੈਲੀ 'ਚ।" ਮੈਂ ਕਿਹਾ, "ਹਾਂ, ਸਾਡੀ ਪੈਲੀ 'ਚ ਡਿੱਗਿਆ।" ਫਿਰ ਮੈਂ ਅਲਰਟ ਹੋਈ, ਫਿਰ ਮੈਂ ਉਹਨਾਂ ਨੂੰ ਲੈ ਕੇ ਫਿਰ ਸਾਰੇ ਇਕੱਠੇ ਹੋਏ ਤੇ ਫਿਰ ਉਦੋਂ ਪੁਲਿਸ ਨੂੰ ਕਨਫਰਮ ਕੀਤਾ।
ਅੱਛਾ, ਉਦੋਂ ਕੋਈ ਲਾਗੇ ਟੋਇਟਾ ਵੀ ਪਿਆ ਲਾਗੇ ਕੋਈ?
ਹਾਂਜੀ, ਮਾੜਾ ਜਿਹਾ ਪਿਆ।
ਇਹ ਨਹੀਂ ਪਤਾ ਲੱਗਾ ਵੀ ਕੀ ਚੀਜ਼ ਆਈ, ਕਦੋਂ ਆਈ, ਕਿਸ ਤਰ੍ਹਾਂ ਹੋਇਆ?
ਨਹੀਂ ਨਹੀਂ, ਇਹ ਨਹੀਂ ਪਤਾ ਲੱਗਿਆ ਸਾਨੂੰ।
ਹਾਂਜੀ, ਕੀ ਨਾਂ ਜੀ ਤੁਹਾਡਾ?
ਸੁਖਵੰਤ ਸਿੰਘ।
ਹਾਂਜੀ ਸੁਖਵੰਤ ਸਿੰਘ ਜੀ, ਕਿਹੜਾ ਪਿੰਡ ਤੁਹਾਡਾ?
ਪੰਧੇਰ ਕਲਾਂ।
ਅੱਛਾ, ਪੰਧੇਰ ਕਲਾਂ। ਬੀਤੀ ਰਾਤ ਕਾਫੀ ਆਵਾਜ਼ਾਂ ਆਈਆਂ ਖੜਕੇ ਦੀਆਂ, ਜਿਸ ਤਰ੍ਹਾਂ ਬਲਾਸਟ ਹੁੰਦਾ, ਤੇ ਤੁਹਾਡੇ ਖੇਤਾਂ ਵਿੱਚ ਕੋਈ ਬਲਾਸਟ ਟਾਈਪ ਚੀਜ਼ ਡਿੱਗੀ ਆ, ਤੇ ਕੀ ਸੀ ਜਾਰੀ ਮਾਮਲਾ?
ਇਹ 1:10 ਦਾ ਟਾਈਮ ਹੈ ਜਦੋਂ ਤੇ ਚਾਨਣ ਹੋਇਆ, ਖੜਕਾ ਹੋਇਆ।
ਉਦੋਂ ਰਾਤੀ?
ਹਾਂ।
ਅੱਛਾ, ਫਿਰ?
ਉਹ ਤੋਂ ਬਾਅਦ ਇਹ ਦਿਨੇ ਦੇਖਿਆ ਵਾ ਜੋ ਵੀ ਮਲਬਾ।
ਕਿੰਨੇ ਕੁ ਵਜੇ ਵੇਖਿਆ ਦਿਨੇ ਤੁਸੀਂ?
ਦਿਨੇ ਤਕਰੀਬਨ 8 ਕੁ ਵਜੇ। ਕਿਉਂ ਮੈਂ ਤੇ 8 ਕੁ ਵਜੇ ਵੇਖਿਆ ਵਾ।
ਕਿੱਦਾਂ? ਕੀ ਕੀ ਚੀਜ਼ ਸੀ ਉਹ?
ਇਹ ਮੈਂ ਇਹਨਾਂ ਲਾਗੇ ਨਹੀਂ ਜਾਂਦਾ ਮੁਲਾਜ਼ਮਾਂ ਨੇ।
ਕੋਈ ਬੰਬ ਟਾਈਪ ਹੀ ਜਾਂ
ਮਲਬਾ ਪਿਆ ਵਾ, ਪਤਾ ਨਹੀਂ ਕਿਸ ਚੀਜ਼ ਦਾ ਮਲਬਾ ਪਿਆ ਵਾ, ਜਿੱਦਾਂ ਬੰਬ ਚੱਲਿਆ ਹੁੰਦਾ ਵਾ। ਉਹ ਘਰ ਵਾਲਿਆਂ ਨੇ ਜਦੋਂ ਇੱਥੇ ਵੇਖਿਆ ਵੀ ਫੋਨ ਫਾਨ ਕੀਤੇ ਆ, ਲਾਗੇ ਸਾਰੇ ਡੇਰਿਆਂ ਵਾਲੇ ਵੇਖਣ ਆਏ, ਫੇਰ ਆਣ ਕੇ ਵੇਖਿਆ।
ਇੱਧਰ ਇੱਧਰ। ਤੇ ਫਿਰ ਪੁਲਿਸ ਨੂੰ ਸੂਚਿਤ ਕੀਤਾ?
ਹਾਂਜੀ।
ਤੇ ਉਹ ਅਸੀਂ ਦੇਖਣ ਡਏ ਸੀ ਵੀ ਉਹਦੇ ਨਾਲ ਪਿੰਡ ਵਾਲੇ ਛੇੜਾ ਛੇੜਨ ਡਏ ਆ।
ਨਹੀਂ, ਪਹਿਲਾਂ ਕੋਈ ਗਿਆ ਹੋਊਗਾ, ਸਾਡੇ ਤੋਂ ਹੁੰਦਿਆਂ ਨਹੀਂ ਕੋਈ।
ਪਹਿਲਾਂ ਵੀਡੀਓ ਸ਼ੂਟ ਕੀਤੀ?